ਗੁਰੂ ਜੀ ਸਮਝਾਉਣਾ ਕਰਦੇ ਹਨ ਬਈ ਜਦੋਂ ਸਰੀਰ ਛੱਡ ਜਾਂਦਾ ਨਾ ਮਨੁੱਖ, ਤੇ ਉਹਦੇ ਦੋਸਤ ਮਿੱਤਰ ਸਖੀ ਸਖੀ ਸੰਬੰਧੀ ਨੇੜਲੇ ਰੋਂਦੇ ਨੇ। ਮਹਾਰਾਜ ਕਹਿੰਦੇ ਕਿਉਂ ਰੋਂਦੇ ਆ? ਉਹੀ ਉਹੀ ਕਿਆ ਕਰੋ ਹੈ ਹੋਸੀ ਸੋਈ। ਕਿਸੇ ਸੰਬੰਧੀ ਦੇ ਮਰਨ ਤੇ ਕਿਉਂ ਬੇਅਰਥ ਹਾਏ ਹਾਏ ਕਰਦੇ ਹੋ? ਸਦਾ ਥਿਰ ਤਾਂ ਪਰਮਾਤਮਾ ਹੀ ਹੈ, ਜੋ ਹੁਣ ਵੀ ਮੌਜੂਦ ਹੈ ਤੇ ਸਦਾ ਮੌਜੂਦ ਰਹੇਗਾ। ਤੁਮ ਰੋਵੋਗੇ ਉਸ ਨੂੰ, ਤੁਮ ਕੋ ਕੌਣ ਰੋਈ। ਮਹਾਰਾਜ ਕਹਿੰਦੇ ਜੇ ਤੁਸੀਂ ਆਪਣੇ ਉਸ ਮਰਨ ਵਾਲੇ ਦੇ ਮਰਨ ਤੇ ਰੋਂਦੇ ਹੋ ਤਾਂ ਮਰਨਾ ਤਾਂ ਤੁਸਾਂ ਵੀ ਹੈ, ਵੀ ਤੁਸੀਂ ਵੀ ਤਾਂ ਮਰਨਾ ਹੀ ਆ, ਤੁਹਾਨੂੰ ਵੀ ਕੋਈ ਰੋਵੇਗਾ। ਧੰਦਾ ਪਿੱਟੋ ਭਾਈਓ ਤੁਮ ਕੂੜ ਕਮਾਵੋ। ਮਹਾਰਾਜ ਕਹਿੰਦੇ ਇਹ ਤਾਂ ਝੂਠ ਹੈ, ਤੁਸੀਂ ਕਿਸੇ ਦੇ ਮਰਨ ਤੇ ਰੋਣ ਦਾ ਵਿਅਰਥ ਪਿੱਟਣਾ ਪਿੱਟਦੇ ਹੋ, ਬੇਅਰਥ ਕੰਮ ਕਰਦੇ ਹੋ। ਇਹਦਾ ਭਾਵ ਹੁਣ ਇਹੀ ਆ ਵੀ ਰੋਣਾ ਨਹੀਂ ਚਾਹੀਦਾ ਕਿਸੇ ਦੇ ਜਾਣ ਤੇ। ਮਹਾਰਾਜ ਕਹਿੰਦੇ ਉਹ ਨਾ ਸੁਣੀ ਕਤ ਹੀ ਤੁਮ ਲੋਕ ਸੁਣਾਵੋ। ਜਿਹੜੇ ਦੀ ਖਾਤਰ ਤੁਸੀਂ ਰੋਂਦੇ ਆ, ਮਹਾਰਾਜ ਕਹਿੰਦੇ ਜਿਹੜਾ ਮਰ ਗਿਆ ਹੈ ਉਹ ਤਾਂ ਤੁਹਾਡਾ ਰੋਣਾ ਬਿਲਕੁਲ ਨਹੀਂ ਸੁਣਦਾ। ਤੁਸੀਂ ਲੋਕਾਚਾਰੀ ਸਿਰਫ ਲੋਕਾਂ ਨੂੰ ਸੁਣਾ ਰਹੇ ਹੋ। ਬਿਲਕੁਲ ਸੱਚ ਆ ਮਹਾਰਾਜ, ਇਹ ਲੋਕਾਚਾਰ ਕੋਈ ਆ ਵੀ ਲੋਕ ਕੀ ਕਹਿਣਗੇ ਵੀ ਇਹ ਅਫਸੋਸ ਹੀ ਨਹੀਂ ਕਰਨ ਆਇਆ। ਦੇਖ ਯਾਰ ਕਿੱਡਾ ਕਠੋਰ ਦਿਲ ਆ, ਇਹਨੇ ਅੱਖ 'ਚੋਂ ਪਾਣੀ ਨਹੀਂ ਛੱਟਿਆ। ਪਰ ਗੁਰਬਾਣੀ ਕਹਿੰਦੀ ਆ ਵੀ ਨਹੀਂ, ਉਹ ਵੀ ਮਰ ਗਿਆ, ਤੁਸੀਂ ਵੀ ਮਰ ਜਾਣਾ, ਸੰਸਾਰ ਤੋਂ ਚਲੇ ਜਾਣਾ। ਇਹਦੇ ਵਿੱਚ ਭਾਈ ਆਪਾਂ ਸਮਝਣ ਦੀ ਕੋਸ਼ਿਸ਼ ਕਰਨੀ ਆ ਭਾਵ ਅਰਥ ਨੂੰ, ਕਿਉਂਕਿ ਆਪਣਾ ਪਿਆਰਾ ਜਦੋਂ ਸੰਸਾਰ ਤੋਂ ਜਾਂਦਾ ਹੈ, ਪਿਆਰ ਦੇ ਹੰਝੂ ਤਾਂ ਆ ਜਾਂਦੇ ਨੇ ਸਭ ਦੇ। ਪਰ ਮਹਾਰਾਜ ਕਹਿੰਦੇ ਜੇ ਤੁਸੀਂ ਰੋਣਾ ਪਿੱਟਣਾ ਕਰਦੇ ਆ, ਦਹੱਥੜੇ ਮਾਰਦੇ ਆ ਵੀ ਮੇਰਾ ਨਹੀਂ ਇਹ ਤੋਂ ਬਿਨਾਂ ਸਰਨਾ, ਪਰ ਇਹ ਤੁਹਾਡਾ ਝੂਠ ਹੈ ਬਿਲਕੁਲ, ਕਿਉਂਕਿ ਨਾ ਤਾਂ ਉਹ ਸੁਣ ਰਿਹਾ ਤੁਹਾਡੇ ਰੋਂਦੇ ਨੂੰ ਤੇ ਨਾ ਤੁਸੀਂ ਉਸ ਨੂੰ ਰੋ ਰਹੇ ਹੋ। ਰੋਣਾ ਧੋਣਾ ਤਾਂ ਬਸ ਉਹਦੇ ਕੰਮ ਤੱਕ ਆ ਵੀ ਚਲੋ ਜਾਂਦਾ ਸੀ, ਕੰਮ ਕਰਦਾ ਸੀ, ਪੈਸੇ ਲਿਆਉਂਦਾ ਸੀ, ਆਪਣਾ ਸਿਸਟਮ ਆ ਚੱਲਦਾ ਸੀ, ਹੁਣ ਰੁਕ ਜੂ। ਇਸ ਪਛਤਾਵੇ ਦੇ ਵਿੱਚ ਤੁਸੀਂ ਇਸ ਭੁਲੇਖੇ ਦੇ ਵਿੱਚ ਉਹਨੂੰ ਰੋ ਰਹੇ ਹੋ। ਪਹਿਲਾਂ ਪੰਕਤੀਆਂ ਆਪਾਂ ਪੜ੍ਹੀਆਂ ਸੀ ਇਹ। ਜਿਸ ਤੇ ਸੁੱਤਾ ਨਾਨਕਾ ਜਗਾਏ ਸੋਈ। ਮਹਾਰਾਜ ਕਹਿੰਦੇ ਨੇ ਜੀਵ ਦੇ ਕੀ ਵੱਸ ਹੈ ਨਾਨਕ, ਜਿਸ ਪਰਮਾਤਮਾ ਦੇ ਹੁਕਮ ਨਾਲ ਜੀਵ ਮਾਇਆ ਦੇ ਮੋਹ ਵਿੱਚ ਸੁੱਤਾ ਹੋਇਆ ਹੈ, ਉਹੀ ਇਸ ਨੂੰ ਜਗਾਉਂਦਾ ਹੈ।
ਜੇ ਘਰ ਬੁੱਝੇ ਆਪਣਾ ਤਾਂ ਨੀਂਦ ਨਾ ਹੋਈ। ਪ੍ਰਭੂ ਦੀ ਮਿਹਰ ਨਾਲ ਜੇ ਜੀਵ ਇਹ ਸਮਝ ਲਏ ਕਿ ਮੇਰਾ ਅਸਲ ਘਰ ਕਿਹੜਾ ਹੈ, ਤਾਂ ਉਸ ਨੂੰ ਮਾਇਆ ਦੇ ਮੋਹ ਦੀ ਨੀਂਦ ਨਹੀਂ ਵਿਆਪਦੀ। ਜੇ ਚੱਲਦਾ ਲੈ ਚੱਲਿਆ, ਜੇ ਚੱਲਦਾ ਲੈ ਚੱਲਿਆ ਕਿਸ ਸੰਪੇ ਨਾਲੇ, ਤਾਂ ਧਨ ਸਾਂਚੋ ਦੇਖ ਕੇ ਬੁੱਝੋ ਵਿਚਾਰੇ। ਜੇ ਕੋਈ ਮਰਨ ਵਾਲਾ ਮਨੁੱਖ ਮਰਨ ਵੇਲੇ ਆਪਣੇ ਨਾਲ ਕੁਝ ਧਨ ਲੈ ਜਾਂਦਾ ਹੈ, ਤਾਂ ਤੁਸੀਂ ਵੀ ਧਨ ਬੇਸ਼ੱਕ ਜੋੜੀ ਚੱਲੋ ਭਾਈ, ਵੇਖ ਵਿਚਾਰ ਕੇ ਸਮਝੋ। ਵਣਜ ਕਰੋ ਮਕਸੂਦ ਲਿਹੋ, ਵਣਜ ਕਰੋ ਮਕਸੂਦ ਲਿਹੋ ਮਤ ਪਛਤਾਵੋ। ਨਾਮ ਸਿਮਰਨ ਦਾ ਅਜਿਹਾ ਵਣਜ ਵਪਾਰ ਕਰੋ ਜਿਸ ਤੋਂ ਜੀਵਨ ਮਨੋਰਥ ਦਾ ਲਾਭ ਖੱਟ ਸਕੋ, ਨਹੀਂ ਤਾਂ ਪਛਤਾਣਾ ਪਵੇਗਾ। ਔਗਣ ਛੋਡੋ ਗੁਣ ਕਰੋ ਐਸੇ ਤਤ ਪਰਾਵੋ। ਮਹਾਰਾਜ ਕਹਿੰਦੇ ਮਾੜੇ ਕੰਮ ਛੱਡੋ, ਗੁਣ ਗ੍ਰਹਿਣ ਕਰੋ, ਇਸ ਤਰ੍ਹਾਂ ਅਸਲ ਪੱਟੀ ਖੱਟੀ ਖੱਟੋ, ਇਸ ਤਰ੍ਹਾਂ ਅਸਲ ਖੱਟੀ ਖੱਟੋ ਭਾਈ। ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵੋ। ਧਰਮ ਨੂੰ ਧਰਤੀ ਬਣਾਵੋ, ਉਸ ਵਿੱਚ ਸੁੱਚਾ ਆਚਰਨ ਵੀ ਬੀਜੋ। ਬਸ ਇਹੋ ਜਿਹੀ ਆਤਮਿਕ ਜੀਵਨ ਨੂੰ ਪ੍ਰਫੁੱਲਤ ਕਰਨ ਵਾਲੀ ਖੇਤੀਬਾਹੀ ਕਰੋ ਭਾਈ। ਤਾਂ ਵਪਾਰੀ ਜਾਣਿਓ, ਤਾਂ ਵਪਾਰੀ ਜਾਣਿਓ ਲਾਹਾ ਲੈ ਜਾਵੋ। ਜੇ ਤੁਸੀਂ ਇੱਥੋਂ ਉੱਚੇ ਆਤਮਿਕ ਜੀਵਨ ਦਾ ਲਾਭ ਖੱਟ ਕੇ ਲੈ ਜਾਵੋਗੇ ਤਾਂ ਸਿਆਣੇ ਵਪਾਰੀ ਸਮਝੇ ਜਾਓਗੇ। ਕਰਮ ਹੋਵੇ ਸਤਿਗੁਰ ਮਿਲੇ ਬੁੱਝੇ ਵਿਚਾਰਾ, ਨਾਮ ਵਖਾਣੇ ਸੁਣੇ ਨਾਮ ਨਾਮੇ ਵਿਵਹਾਰਾ। ਜਿਸ ਮਨੁੱਖ ਉੱਤੇ ਪਰਮਾਤਮਾ ਦੀ ਬਖਸ਼ਿਸ਼ ਹੋਵੇ, ਉਸ ਨੂੰ ਗੁਰੂ ਮਿਲਦਾ ਹੈ ਤੇ ਉਹ ਇਸ ਵਿਚਾਰ ਨੂੰ ਸਮਝਦਾ ਹੈ। ਨਾਮ ਵਖਾਣੈ ਸੁਣੇ ਨਾਮ ਨਾਮੇ ਵਿਵਹਾਰ। ਮਹਾਰਾਜ ਕਹਿੰਦੇ ਉਹ ਪਰਮਾਤਮਾ ਦਾ ਨਾਮ ਉਚਾਰਦਾ ਹੈ, ਨਾਮ ਸੁਣਦਾ ਹੈ ਤੇ ਨਾਮ ਵਿੱਚ ਹੀ ਵਿਹਾਰ ਕਰਦਾ ਹੈ। ਜਿਉ ਲਾਹਾ ਤੋਟਾ ਤਿਵੈ ਵਾਟ ਚੱਲਦੀ ਆਈ, ਜਿਉ ਲਾਹਾ ਤੋਟਾ ਜਿਉ ਲਾਹਾ ਤੋਟਾ ਤਿਵੈ ਵਾਟ ਚਲਦੀ ਆਈ। ਸੰਸਾਰ ਦੀ ਇਹ ਕਾਰ ਸਦਾ ਤੋਂ ਤੁਰੀ ਆ ਰਹੀ ਹੈ। ਕੋਈ ਨਾਮ ਵਿੱਚ ਜੁੜ ਕੇ ਆਤਮਿਕ ਲਾਭ ਖੱਟਦਾ ਹੈ, ਕੋਈ ਮਾਇਆ ਦੇ ਮੋਹ ਵਿੱਚ ਫਸ ਕੇ ਆਤਮਿਕ ਜੀਵਨ ਵਿੱਚ ਘਾਟਾ ਖਾਂਦਾ ਹੈ। ਜੋ ਤਿਸ ਭਾਵੈ ਨਾਨਕ ਸਾਈ ਵਡਿਆਈ। ਤਿਸ ਮੈਨੇ ਉਹ ਪ੍ਰਭੂ। ਮਹਾਰਾਜ ਕਹਿੰਦੇ, ਹੇ ਨਾਨਕ, ਪਰਮਾ ਪਰਮਾਤਮਾ ਨੂੰ ਜੋ ਚੰਗਾ ਲੱਗਦਾ ਹੈ ਉਹੀ ਹੁੰਦਾ ਹੈ, ਇਹੀ ਉਸ ਦੀ ਬਜ਼ੁਰਗੀ ਹੈ। ਆਸਾ ਮਹੱਲਾ ਪਹਿਲਾ। ਚਾਰੇ ਕੁੰਡਾਂ ਢੂੰਡੀਆਂ ਕੋ ਨੀਵੀਂ ਮੈਂਡਾ, ਜੋ ਜੇ ਤੁਧ ਭਾਵੇ ਸਾਹਿਬਾ ਤੂੰ ਮੈਂ ਹਉ ਤੈਂਡਾ। ਮੇਰੀ ਸਾਰੀ ਸ੍ਰਿਸ਼ਟੀ, ਮੈਂ ਸਾਰੀ ਸ੍ਰਿਸ਼ਟੀ ਭਾਲ ਵੇਖੀ ਹੈ, ਮੈਨੂੰ ਕੋਈ ਵੀ ਆਪਣਾ ਸੱਚਾ ਦਰਦੀ ਨਹੀਂ ਲੱਭਾ। ਜੇ ਤੁਧ ਭਾਵੇ ਸਾਹਿਬਾ ਤੂੰ ਮੈਂ ਹਉ ਤੈਂਡਾ। ਹੇ ਮੇਰੇ ਸਾਹਿਬ, ਜੇ ਤੈਨੂੰ ਮੇਰੀ ਬੇਨਤੀ ਪਸੰਦ ਆਵੇ ਤਾਂ ਮਿਹਰ ਕਰ, ਤੂੰ ਮੇਰਾ ਰਾਖਾ ਬਣ, ਮੈਂ ਤੇਰਾ ਸੇਵਕ ਬਣਿਆ ਰਹਾਂ। ਦਰ ਬੀਬਾ ਮੈਂ ਨੀਮ ਕੋ ਕੈ ਕਰੀ ਸਲਾਮ, ਹਿੱਕੋ ਮੈਂਡਾ ਤੂੰ ਧਣੀ ਸਾਚਾ ਮੁਖ ਨਾਮ। ਮਹਾਰਾਜ, ਮੈਨੂੰ ਤੇਰੇ ਦਰ ਤੋਂ ਬਿਨਾਂ ਕੋਈ ਹੋਰ ਦਰ ਨਹੀਂ ਲੱਭਦਾ, ਹੋਰ ਕਿਸੇ ਦੇ ਅੱਗੇ ਮੈਂ ਸਲਾਮ ਕਰਾਂ, ਹੋਰ ਕਿਸੇ ਦੇ ਅੱਗੇ ਮੈਂ ਸਲਾਮ ਕਰਾਂ, ਮੈਨੂੰ ਨਹੀਂ ਦਿਸਦਾ ਹੋਰ ਤੇਥੋਂ ਬਿਨਾਂ ਕੋਈ। ਹਿੱਕੋ ਮੈਂਡਾ ਤੂੰ ਧਣੀ ਸਾਚਾ ਮੁਖ ਨਾਮ। ਰਹਾਉ। ਸਿਰਫ ਇੱਕ ਤੂੰ ਹੀ ਮੇਰਾ ਮਾਲਕ ਹੈ, ਮੈਂ ਤੈਥੋਂ ਹੀ ਇਹ ਦਿਨ ਰਾਤ ਮੰਗਦਾ ਹਾਂ ਕਿ ਤੇਰਾ ਸਦਾ ਥਿਰ ਰਹਿਣ ਵਾਲਾ ਨਾਮ ਮੇਰੇ ਮੂੰਹ ਵਿੱਚ ਟਿਕਿਆ ਰਹੇ। ਰਹਾਉ। ਸਿੱਧਾ ਸੇਵਨ ਸਿੱਧ ਪੀਰ ਮੰਗੇ ਰਿੱਧ ਸਿੱਧ, ਮੈਂ ਇੱਕ ਨਾਮ ਵਿਸਾ ਵਿਸਾਰੀਐ। ਮੈਂ ਇੱਕ ਨਾਮ ਨਾ ਵਿਸਰੇ ਸਾਚੇ ਗੁਰ ਬੁੱਧ। ਮਹਾਰਾਜ ਕਹਿੰਦੇ, ਲੋਕ ਸਿੱਧ ਤੇ ਪੀਰ ਬਣਨ ਲਈ ਪੁੱਗੇ ਹੋਏ ਜੋਗੀਆਂ ਦੀ ਸੇਵਾ ਕਰਦੇ ਹਨ ਤੇ ਉਹਨਾਂ ਪਾਸੋਂ ਰਿੱਧੀਆਂ ਸਿੱਧੀਆਂ ਦੀ ਤਾਕਤ ਮੰਗਦੇ ਹਨ। ਮੈਂ ਇੱਕ ਨਾਮ ਨਾ ਵਿਸਰੇ ਸਾਚੇ ਗੁਰਬੁੱਧ। ਹੇ ਮੇਰੀ ਮੇਰੀ ਇੱਕ ਤੇਰੇ ਅੱਗੇ ਹੀ ਇਹ ਅਰਦਾਸ ਹੈ ਕਿ ਅਭੁੱਲ ਗੁਰੂ ਦੀ ਬਖਸ਼ੀ ਬੁੱਧੀ ਅਨੁਸਾਰ ਮੈਨੂੰ ਤੇਰਾ ਨਾਮ ਕਦੇ ਨਾ ਭੁੱਲੇ।
ਜੋਗੀ ਭੋਗੀ ਕਾਪੜੀ ਕਿਆ ਭਵੇ ਦਸੰਤਰ। ਪਹਿਲਾਂ ਵਾਲਾ ਬੰਦ ਹੁਣ ਧਿਆਨ ਨਾਲ ਸੁਣਨਾ ਜੀ, ਵੀ ਮੇਰੀ ਇੱਕ ਤੇਰੇ ਅੱਗੇ ਹੀ ਅਰਦਾਸ ਹੈ ਕਿ ਗੁਰੂ ਦੀ ਬਖਸ਼ੀ ਬੁੱਧੀ ਅਨੁਸਾਰ ਮੈਨੂੰ ਤੇਰਾ ਨਾਮ ਕਦੇ ਨਾ ਭੁੱਲੇ। ਅਗਲੇ ਬੰਦ 'ਚ ਦੱਸਿਆ, ਜੋਗੀ ਤੇ ਲੀਰਾਂ ਪਹਿਨ ਪਹਿਨਣ ਵਾਲੇ ਫਕੀਰ ਬੇਅਰਥ ਹੀ ਦੇਸ ਦੇਸ ਦਾ ਰਟਨ ਕਰਦੇ ਹਨ। ਜੋਗੀ ਭੋਗੀ ਕਾਪੜੀ ਕਿਆ ਭਵੇ ਦਸੰਤਰ। ਮਹਾਰਾਜ ਕਹਿੰਦੇ ਜੋਗੀ ਤੇ ਲੀਰਾਂ ਜੋਗੀ ਤੇ ਲੀਰਾਂ ਪਹਿਨਣ ਵਾਲੇ ਫਕੀਰ ਬੇਅਰਥ ਹੀ ਦੇਸ ਦੇਸ ਦਾ ਰਟਨ ਕਰਦੇ ਹਨ। ਲੈ ਮੰਨ ਲਓ ਫਕੀਰਾਂ ਨੂੰ। ਮਹਾਰਾਜ ਕਹਿੰਦੇ ਗੁਰ ਕਾ ਸ਼ਬਦ ਨ ਚੀਨੀ ਤਤ ਸਾਰ ਨਿਰੰਤਰ। ਉਹ ਸਤਿਗੁਰੂ ਦੇ ਸ਼ਬਦ ਨੂੰ ਖੋਜਦੇ ਨਹੀਂ, ਉਹ ਇੱਕ ਰਸ ਸ੍ਰੇਸ਼ਟ ਅਸਲੀਅਤ ਨੂੰ ਨਹੀਂ ਖੋਜਦੇ। ਬਸ ਫਕੀਰਾਂ ਵਾਲਾ ਭੇਖ ਕਰਕੇ ਦਰ ਦਰ ਤੇ ਦੇਸ ਦਸੰਤਰ ਭਗਤਦੇ ਫਿਰਦੇ ਨੇ, ਦਰ ਦਰ ਤੇ, ਕਿਤੇ ਆਹ ਨਗਰ 'ਚ, ਕਿਤੇ ਉਹ ਨਗਰ 'ਚ। ਮਹਾਰਾਜ ਕਹਿੰਦੇ ਨਹੀਂ, ਦੇਸ ਦੇਸ ਦਾ ਰਟਣ ਕਰਦੇ ਹਨ ਇਹਨਾਂ ਦਾ। ਮਹਾਰਾਜ ਕਹਿੰਦੇ ਫਕੀਰ ਬੇ ਲੀਰਾਂ ਪਹਿਨਣਾ ਲੀਰਾਂ ਪਹਿਨਣ ਵਾਲੇ ਫਕੀਰ ਬੇਅਰਥ ਹੀ ਦੇਸ ਦੇਸ ਦਾ ਰਟਨ ਕਰਦੇ ਹਨ। ਬੇਅਰਥ ਆ ਇਹਨਾਂ ਦਾ ਰਟਨ ਕੀਤਾ ਹੋਇਆ। ਜਿੰਨਾ ਚਿਰ ਗੁਰੂ ਕਾ ਸ਼ਬਦ ਨਾ ਚੀਨੀ, ਗੁਰ ਕਾ ਸ਼ਬਦ ਨਾ ਚੀਨੀ ਤਤ ਸਾਰ ਨਿਰੰਤਰ। ਉਹ ਸਤਿਗੁਰੂ ਦੇ ਸ਼ਬਦ ਨੂੰ ਖੋਜਦੇ ਨਹੀਂ, ਉਹ ਇੱਕ ਰਸ ਸ੍ਰੇਸ਼ਟ ਅਸਲੀਅਤ ਨੂੰ ਨਹੀਂ ਖੋਜਦੇ। ਪੰਡਤ ਪਾਂਦੇ ਜੋਇਸੀ ਨਿਤ ਪੜੇ ਪੁਰਾਣਾ, ਅੰਤਰ ਵਸਤ ਨ ਜਾਣਨੀ ਘਟ ਬ੍ਰਹਮ ਲੁਕਾਣਾ। ਪੰਡਤ ਪਾਂਦੇ ਤੇ ਜੋਤਸ਼ੀ ਨਿਤ ਪੁਰਾਣ ਆਦਿਕ ਪੁਸਤਕਾਂ ਹੀ ਪੜ੍ਹਦੇ ਰਹਿੰਦੇ ਹਨ। ਪਰਮਾਤਮਾ ਹਿਰਦੇ ਵਿੱਚ ਲੁਕਿਆ ਪਿਆ ਹੈ, ਇਹ ਲੋਕ ਅੰਦਰ ਵਸਦੀ ਨਾਮ ਵਸਤੂ ਨੂੰ ਨਹੀਂ ਪਛਾਣਦੇ। ਇੱਕ ਤਪੱਸੀ ਬਨ ਮਹਿ ਤਪ ਕਰੇ ਨਿਤ ਤੀਰਥ ਵਾਸਾ, ਨਿਤ ਤੀਰਥ ਵਾਸਾ। ਮਹਾਰਾਜ ਕਹਿੰਦੇ ਅਨੇਕਾਂ ਬੰਦੇ ਤਪੀ ਬਣੇ ਹੋਏ ਹਨ, ਜੰਗਲਾਂ ਵਿੱਚ ਜਾ ਕੇ ਤਪ ਸਾਧਨਾ ਤਪ ਸਾਧ ਰਹੇ ਹਨ ਤੇ ਸਦਾ ਤੀਰਥਾਂ ਉੱਤੇ ਨਿਵਾਸ ਰੱਖਦੇ ਹਨ। ਆਪ ਨ ਚੀਨੇ ਤਾਮਸੀ ਕਾਹੇ ਭਏ ਉਦਾਸਾ। ਮਹਾਰਾਜ ਕਹਿੰਦੇ ਤਪਾਂ ਦੇ ਕਾਰਨ ਉਹ ਕ੍ਰੋਧ ਨਾਲ ਭਰੇ ਰਹਿੰਦੇ ਹਨ ਵੀ ਮੈਂ ਤਪਸਵੀ ਹਾਂ, ਕ੍ਰੋਧ ਨਾਲ ਭਰੇ ਰਹਿੰਦੇ ਹਨ। ਮਹਾਰਾਜ ਕਹਿੰਦੇ ਆਪਣੇ ਆਤਮਿਕ ਜੀਵਨ ਨੂੰ ਨਹੀਂ ਖੋਜਦੇ ਤੇ ਤਿਆਗੀ ਬਣਨ ਦਾ ਉਹਨਾਂ ਨੂੰ ਕੋਈ ਲਾਭ ਨਹੀਂ ਹੁੰਦਾ।
ਇੱਕ ਬਿੰਦ ਜਤਨ ਕਰ ਰਾਖਦੇ ਸੇ ਜਤੀ ਕਹਾਵੇ। ਇੱਕ ਬਿੰਦ ਜਤਨ ਕਰ ਰਾਖਦੇ ਸੇ ਜਤੀ ਕਹਾਵੇ। ਅਨੇਕਾਂ ਬੰਦੇ ਐਸੇ ਹਨ ਜੋ ਯਤਨ ਕਰਕੇ ਵੀਰਜ ਨੂੰ ਰੋਕ ਰੱਖਦੇ ਹਨ ਤੇ ਆਪਣੇ ਆਪ ਨੂੰ ਜਤੀ ਸਦਾਉਂਦੇ ਹਨ। ਪਰ ਮਹਾਰਾਜ ਕਹਿੰਦੇ ਆ, ਜਤੀ ਸਦਾਵੇ ਜੁਗਤ ਨਾ ਜਾਣੇ ਛੱਡ ਵਹੇ ਘਰ ਬਾਰ। ਸਤਿਗੁਰਾਂ ਨੇ ਦੇਖੋ ਆਪਾਂ ਨੂੰ ਪ੍ਰੈਕਟੀਕਲ ਕਰਕੇ ਦਿਖਾਇਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ। ਗੁਰਬਾਣੀ ਇਹੀ ਕਹਿੰਦੀ ਹੈ ਮੁੱਢ ਤੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਵੀ ਏਕਾ ਨਾਰੀ ਜਤੀ ਹੋਏ। ਜਿਹੜਾ ਆਪਣੇ ਜੀਵਨ ਸਾਥੀ ਦੇ ਨਾਲ ਸੰਬੰਧ ਤੋਂ ਬਿਨਾਂ ਹੋਰ ਕਿਸੇ ਨਾਲ ਕੋਈ ਗੈਰ ਸੰਬੰਧਿਤ ਨਹੀਂ ਹੈ, ਉਹ ਜਤੀ ਹੈ। ਆਪਣੇ ਜੀਵਨ ਸਾਥੀ ਵਾਸਤੇ ਵਫਾ ਪ੍ਰਤੀ ਆ ਜਿਹੜੇ, ਚਾਹੇ ਬੀਬੀ ਆ ਚਾਹੇ ਭਾਈ ਆ, ਉਹਨਾਂ ਵਰਗਾ ਕੋਈ ਜਤੀ ਨਹੀਂ ਹੈ। ਮਹਾਰਾਜ ਕਹਿੰਦੇ ਇਹ ਜਤੀ ਤਾਂ ਅਖਵਾਉਂਦੇ ਨੇ ਪਰ ਜੁਗਤ ਜਾਣਦੇ ਨਹੀਂ। ਮਹਾਰਾਜ ਕਹਿੰਦੇ ਬਿਨ ਬਿਨ ਗੁਰ ਸ਼ਬਦ ਨ ਛੂਟੀ ਭ੍ਰਮ ਆਵੇ ਜਾਵੇ। ਮਹਾਰਾਜ ਕਹਿੰਦੇ ਇਹੋ ਜਿਹੇ ਕਰਮ ਕਰਨ ਵਾਲੇ, ਜਤੀ ਸਦਾਉਣ ਵਾਲੇ ਜੁਗਤ ਜਾਣਦੇ ਨਹੀਂ, ਪਰ ਗੁਰੂ ਦੇ ਸ਼ਬਦ ਤੋਂ ਬਿਨਾਂ ਉਹ ਵੀ ਕ੍ਰੋਧ ਆਦਿਕ ਤਾਮਸੀ ਸੁਭਾਅ ਤੋਂ ਖਲਾਸੀ ਨਹੀਂ ਪ੍ਰਾਪਤ ਕਰਦੇ ਤੇ ਜਤੀ ਹੋਣ ਦੀ ਹੀ ਭਟਕਣਾ ਵਿੱਚ ਪੈ ਕੇ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ। ਇੱਕ ਗਿਰਹੀ ਸੇਵਕ ਸਾਧਕਾ ਗੁਰਮਤਿ ਲਾਗੇ। ਪਰ ਅਨੇਕਾਂ ਗ੍ਰਸਤੀ ਐਸੇ ਹਨ ਜੋ ਸੇਵਾ ਕਰਦੇ ਹਨ, ਸੇਵਾ ਦੇ ਸਾਧਨ ਕਰਦੇ ਹਨ ਤੇ ਗੁਰੂ ਦੀ ਦਿੱਤੀ ਮੱਤ ਉੱਤੇ ਤੁਰਦੇ ਹਨ। ਫੇਰ ਨਾਮਦਾਨ ਇਸ਼ਨਾਨ ਦ੍ਰਿੜ ਕਰ ਹਰ ਭਗਤ ਸੋ ਜਾਗੇ। ਉਹ ਨਾਮ ਜਪਦੇ ਹਨ, ਹੋਰਨਾਂ ਨੂੰ ਨਾਮ ਜਪਣ ਲਈ ਪ੍ਰੇਰਦੇ ਹਨ, ਆਪਣਾ ਆਚਰਨ ਪਵਿੱਤਰ ਰੱਖਦੇ ਹਨ ਤੇ ਉਹ ਪਰਮਾਤਮਾ ਦੀ ਭਗਤੀ ਵਿੱਚ ਆਪਣੇ ਆਪ ਨੂੰ ਦ੍ਰਿੜ ਕਰਕੇ ਵਿਕਾਰਾਂ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦੇ ਹਨ। ਗੁਰ ਤੇ ਦਰ ਘਰ ਜਾਣੀਏ ਸੋ ਜਾਏ ਸਿਆਣੇ। ਮਹਾਰਾਜ ਕਹਿੰਦੇ ਜੋ ਗੁਰੂ ਦੇ ਪਾਸ ਸਦਾ ਹੈ ਉਹੀ ਪਰਮਾਤਮਾ ਦਾ ਦਰ ਘਰ ਗੁਰੂ ਪਾਸੋਂ ਗੁਰੂ ਦੀ ਸ਼ਰਨ ਪਿਆ ਪਛਾਣਦਾ ਹੈ। ਨਾਨਕ ਨਾਮ ਨ ਵਿਸਰੇ ਸਾਚੇ ਮਨ ਭਾਣੇ, ਸਾਚੇ ਮਨ ਮਾਨੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਐਸਾ ਮਨੁੱਖ ਪਰਮਾਤਮਾ ਦਾ ਨਾਮ ਨਹੀਂ ਸਿਮਰਦਾ ਤੇ ਉਸ ਦਾ ਮਨ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਯਾਦ ਵਿੱਚ ਗਿੱਝ ਜਾਂਦਾ ਹੈ। ਨਾਨਕ ਨਾਮ ਨਾ ਵਿਸਰੇ ਸਾਚੇ ਮਨ ਮਾਨੇ। ਹੇ ਨਾਨਕ, ਐਸਾ ਮਨੁੱਖ ਪਰਮਾਤਮਾ ਦਾ ਨਾਮ ਪਰਮਾਤਮਾ ਦਾ ਨਾਮ ਨਹੀਂ ਵਿਸਾਰਦਾ ਨਹੀਂ ਵਿਸਾਰਦਾ ਤੇ ਉਸ ਦਾ ਮਨ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਯਾਦ ਵਿੱਚ ਗਿੱਝ ਜਾਂਦਾ ਹੈ। ਸੋ ਸਤਿਗੁਰੂ ਨਾਮ ਬਾਣੀ ਦੀ ਦਾਤ ਦੇ ਕੇ ਸਮਝਾਉਂਦੇ ਨੇ, ਮਨੁੱਖ ਸਮਝ ਜਾ, ਇੱਥੇ ਕੱਖ ਨਹੀਂ ਤੇਰਾ। ਜੋ ਪ੍ਰਭੂ ਪਰਮਾਤਮਾ ਦੇ ਨਾਮ ਦੀ ਤੂੰ ਪੂੰਜੀ ਇਕੱਠੀ ਕਰ ਲਏਗਾ ਨਾ, ਉਹ ਤੇਰੇ ਸਦਾ ਨਾਲ ਨਿਭੇਗੀ। ਅਤੇ ਜੋ ਭਾਈ ਦੁਨਿਆਵੀ ਆ, ਦੁਨਿਆਵੀ ਜੋ ਜ਼ਰੂਰਤ ਮੁਤਾਬਕ ਆ, ਸਰੀਰਕ ਲੋੜਾਂ ਵਾਸਤੇ ਤੇਰੀ ਕਿਰਤ ਕਮਾਈ ਆ, ਉਹ ਪ੍ਰਵਾਨ। ਅਤੇ ਜਿਹੜੀ ਬੇਅਰਥੀ ਇਕੱਠੀ ਕਰਕੇ ਰੱਖੀ ਹੋਈ ਆ ਲੋਕਾਂ ਦਾ ਹੱਕ ਮਾਰ ਮਾਰ ਕੇ, ਅਤੇ ਉਹਦਾ ਉਹ ਤੇਰੇ ਕਿਸੇ ਕੰਮ ਨਹੀਂ ਆਉਣੀ। ਇਹ ਆਪਾਂ ਖਬਰਾਂ ਵੀ ਸੁਣਦੇ ਹੁੰਦੇ ਹਾਂ, ਇਹ ਘਟ ਘਟਨਾ ਵਾਪਰਦੀਆਂ ਵੀ ਦੇਖੀਆਂ ਨੇ, ਸੁਣੀਆਂ ਨੇ ਖਬਰਾਂ ਦੇ ਵਿੱਚ ਵੀ ਇੰਨਾ ਪੈਸਾ ਇਕੱਠਾ ਕਰਕੇ, ਮੈਂ ਹੁਣ ਨਾਂ ਭੁੱਲ ਗਿਆ ਉਸ ਇਨਸਾਨ ਦਾ, ਅਤੇ ਜਹਾਜ਼ ਭਰ ਕੇ ਅਮਰੀਕਾ ਨੂੰ ਜਾ ਰਿਹਾ ਸੀ ਸਾਰੇ ਪਰਿਵਾਰ ਨੂੰ ਲੈ ਕੇ, ਵੀ ਆਪਾਂ ਉੱਥੇ ਹੋਸਟਲ ਖਰੀਦਣਾ ਇੱਕ ਅਤੇ ਤੁਸੀਂ ਪਸੰਦ ਕਰਿਓ। ਇਹ ਮੈਂ ਖਬਰ ਸੁਣੀ ਸੀ ਜੀ, ਵੀ ਤੁਸੀਂ ਪਸੰਦ ਕਰਿਓ। ਸਾਰੇ ਪਰਿਵਾਰ ਨੂੰ ਲੈ ਕੇ ਤੁਰ ਪਿਆ ਅਤੇ ਜਹਾਜ਼ ਫਟ ਗਿਆ, ਐਂ ਕਹਿ ਲੈਂਦੇ ਹਾਂ, ਜਹਾਜ਼ ਦਾ ਪਟਾਕਾ ਪੈ ਗਿਆ, ਖਰਾਬੀ ਹੋ ਗਈ, ਵਿੱਚ ਕੋਈ ਨੁਕਸ ਪੈ ਗਿਆ ਅਤੇ ਪਹਾੜਾਂ 'ਚ ਡਿੱਗਿਆ ਜਹਾਜ਼। ਉਹ ਆਪ ਵੀ ਮਰੇ ਅਤੇ ਨੋਟ ਵੀ ਉੱਥੇ ਖਿਲਰੇ। ਜਦੋਂ ਪੂਰੀ ਜਾਂਚ ਹੋਈ ਅਤੇ ਘਰੋਂ ਵੀ ਬਹੁਤ ਕੁਛ ਮਿਲਿਆ ਅਤੇ ਕੀ ਰਿਹਾ? ਖਾਲੀ, ਸਾਰਾ ਗੌਰਮੈਂਟ ਦੇ ਖਾਤੇ ਵਿੱਚ ਉਹ ਚਲਿਆ ਗਿਆ। ਭਾਈ ਨਾਜਾਇਜ਼ ਜਮ੍ਹਾਂਖੋਰੀ ਮਨੁੱਖ ਨੂੰ ਮਾਰਦੀ ਆ, ਤਾਰਦੀ ਨਹੀਂ। ਅਤੇ ਜਿਹੜੀ ਤੇਰੀ ਸੱਚੀ ਸੁੱਚੀ ਕਿਰਤ ਕਮਾਈ ਆ, ਗੁਜਰਾਨ ਵਾਸਤੇ ਸੋਹਣਾ ਘਰ ਵੀ ਚਾਹੀਦਾ, ਸੋਹਣਾ ਲੀੜਾ ਕੱਪੜਾ, ਪ੍ਰਸ਼ਾਦਾ ਪਾਣੀ ਛਕਣਾ, ਕਬੀਲਦਾਰੀ ਦੇ ਕੰਮ ਆ ਜਿਹੜੇ ਉਹ ਸਵਾਰਨੇ ਨੇ, ਆਉਣ ਜਾਣ ਵਾਸਤੇ ਤੇਰੇ ਕੋਲ ਚੰਗਾ ਸਾਧਨ ਵੀ ਹੋਵੇ। ਇਹ ਭਾਈ ਜਿੰਨਾ ਸੀਮਤ ਆ ਇਹ ਤੇਰੇ ਕੋਲ ਹੋਵੇ ਅਤੇ ਫਿਰ ਤੇਰਾ ਭਾਈ ਨਾਮ ਜਪਿਆ ਵੀ ਲੇਖੇ ਲੱਗੇਗਾ। ਜੇ ਹੁਣ ਮੇਰੇ ਵਰਗਾ ਵਾਹਿਗੁਰੂ ਵਾਹਿਗੁਰੂ ਕਰਦਾ, ਅੰਦਰ ਖੋਟ ਆ, ਜਾਂ ਕੋਈ ਵੱਡੇ ਵੱਡੇ ਆਪ ਨੂੰ ਅਮੀਰ ਅਖਵਾਉਣ ਵਾਲੇ ਦਾਨੀ ਹੋ ਕੇ ਦਿਖਾਉਂਦੇ ਨੇ ਵੀ ਅਸੀਂ ਬਹੁਤ ਦਾਨ ਕਰਦੇ ਹਾਂ, ਪਰ ਪ੍ਰਭੂ ਪਰਮਾਤਮਾ ਦੀ ਬੰਦਗੀ ਨਹੀਂ ਕਰਦੇ ਅਤੇ ਗੁਰੂ ਦੇ ਸਿਧਾਂਤ 'ਤੇ ਨਹੀਂ ਚੱਲਦੇ, ਅੰਨ੍ਹੇਵਾਹ ਪੈਸਾ ਕਮਾ ਰਹੇ ਨੇ। ਜਿਹੜਾ ਸਹੀ ਤਰੀਕੇ ਨਾਲ ਪੈਸਾ ਆ ਰਿਹਾ, ਠੀਕ ਹੈ, ਚੰਗੀ ਗੱਲ ਆ, ਅਤੇ ਜਿਹੜਾ ਭਾਈ ਖੁਦਗਰਜੀ ਵਾਸਤੇ ਹੇਰ ਫੇਰ ਦੇ ਨਾਲ ਇਕੱਠਾ ਕਰਿਆ, ਉਹ ਐਵੇਂ ਜਾਣਾ। ਪ੍ਰਭੂ ਪਰਮਾਤਮਾ ਦੀ ਬੰਦਗੀ ਤੇਰੇ ਨਾਲ ਜਾਏਗੀ। ਨਾਮ ਜਪੋ, ਵੰਡ ਛਕੋ ਅਤੇ ਕਿਰਤ ਕਰੋ, ਕਿਰਤ ਕਰੋ, ਵੰਡ ਛਕੋ ਅਤੇ ਨਾਮ ਜਪੋ। ਇਸ ਤਰ੍ਹਾਂ ਸਿਧਾਂਤ ਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ। ਆਪਾਂ ਨਾਮ ਬਾਣੀ ਨਾਲ ਜੁੜੀਏ ਅਤੇ ਬਾਣੀ ਤੋਂ ਕੁਛ ਸਿੱਖਿਆ ਲਈਏ। ਜਿਵੇਂ ਕਿ ਹੁਣ ਆਪਾਂ ਸ਼ਹੀਦੀ ਦਿਹਾੜਾ ਮਨਾਇਆ ਗਿਆ ਕੱਲ੍ਹ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਛਬੀਲਾਂ ਵੀ ਲੱਗੀਆਂ ਨੇ, ਪ੍ਰਸ਼ਾਦੇ ਪਾਣੀ ਦੇ ਵੀ ਲੰਗਰ ਲੱਗੇ ਨੇ, ਬਹੁਤ ਸਾਰਾ ਗੁਰੂ ਪਿਆਰ ਵਾਲਿਆਂ ਨੇ ਇਹ ਕੰਮ ਕੀਤਾ ਤੇ ਹੁਣ ਕਰਦੇ ਰਹਿਣਾ ਸਦਾ ਮਹੀਨਾ। ਪਰ ਆਪਾਂ ਸਿੱਖਿਆ ਕੀ ਲਈ ਆ ਉੱਥੋਂ? ਸਿੱਖਿਆ ਇਹ ਲੈਣੀ ਆ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸੱਚ ਤੋਂ ਨਹੀਂ ਪਾਸੇ ਹਟੇ, ਕਿਉਂਕਿ ਇਹਨਾਂ ਦੇ ਜਿਹੜੇ ਪੰਡਤ ਮਲਾਣੇ ਸੀ, ਸਰਬਰੀਏ ਸੀ, ਇਹ ਗੁਰੂ ਸਾਹਿਬ ਨੂੰ ਇਹੀ ਕਹਿੰਦੇ ਸੀ ਨਾ ਵੀ ਆ ਜਿਹੜਾ ਤੁਸੀਂ ਗੁਰਬਾਣੀ ਦਾ ਬਹੁਤ ਤਿਆਰ ਕੀਤਾ, ਸਵਾਦ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਿਆਰ ਕੀਤਾ, ਵੀ ਇਹਦੇ ਵਿੱਚੋਂ ਤੁਸੀਂ ਜਿਹੜੀਆਂ ਕੁਛ ਉਹਨਾਂ ਦੇ ਉਲਟ ਜਾਂਦੀਆਂ ਸੀ ਗੱਲਾਂ, ਜਾਂਦੀਆਂ ਤਾਂ ਸਾਰੀਆਂ ਹੀ ਉਲਟ ਆ, ਕਰਮਕਾਂਡੀਆਂ ਦੇ ਪਖੰਡੀਆਂ ਦੇ ਤਾਂ ਉਲਟ ਆ ਗੁਰਬਾਣੀ ਸਾਰੀ, ਉਹਨਾਂ ਨੂੰ ਕਿੱਥੇ ਗੁਰਬਾਣੀ ਚੰਗੀ ਲੱਗਦੀ ਆ। ਉਹ ਕਹਿੰਦੇ ਸੀ ਵੀ ਇਹ ਤੁਸੀਂ ਬੰਦ ਕਰੋ। ਪਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸੱਚ ਤੋਂ ਪਾਸੇ ਨਹੀਂ ਹੋਏ। ਉਹ ਕਹਿੰਦੇ ਵੀ ਇਹ ਜੋ ਕੁਛ ਲਿਖਿਆ ਸੱਚ ਆ, ਇਹ ਐਵੇਂ ਹੀ ਰਹੇਗਾ, ਸਾਰੀ ਦੁਨੀਆ ਵਿੱਚ ਚੱਲੇਗਾ। ਤੇ ਉਹਨਾਂ ਨੇ ਫਿਰ ਸ਼ਹੀਦੀ ਤਾਂ ਕਬੂਲ ਕਰ ਲਈ। ਇਹਨਾਂ ਜ਼ਾਲਮਾਂ ਨੇ ਰਲ ਕੇ, ਵਿੱਚੇ ਚੰਦੂ ਰਲ ਗਿਆ, ਵਿੱਚੇ ਪਿਰਥੀਆ ਸੀ, ਪਰ ਪਿਰਥੀਏ ਦਾ ਹੱਥ ਬਾਅਦ 'ਚ ਨਹੀਂ ਸੀਗਾ ਜੀ, ਪਹਿਲਾਂ ਜ਼ਰੂਰ ਵਿਰੋਧ ਕਰਦਾ ਸੀ ਪਿਰਥੀਆ, ਪਰ ਬਾਅਦ ਦੇ ਵਿੱਚ ਨਹੀਂ ਸੀ ਉਹਨੇ ਵਿਰੋਧ ਕੀਤਾ, ਬਾਅਦ ਦੇ ਵਿੱਚ ਹਟ ਗਿਆ ਸੀ ਪਿਰਥੀਆ ਵਿਰੋਧ ਕਰਨੋਂ। ਇਹ ਸਰਬਰੀਏ ਤੇ ਪੰਡਤ ਮਲਾਣੇ ਜੋਤਸ਼ੀ, ਜਿਨ੍ਹਾਂ ਦੀਆਂ ਝੂਠ ਦੀਆਂ ਦੁਕਾਨਾਂ ਬੰਦ ਹੁੰਦੀਆਂ ਸੀ, ਲੁਕਾਈ ਸੱਚ ਨਾਲ ਜੁੜ ਰਹੀ ਸੀ, ਨਾਮ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਬਸਰ ਕਰ ਰਹੀ ਸੀ, ਤੇ ਇਹਨਾਂ ਨੂੰ ਇਹ ਚੁੱਭਦਾ ਸੀ। ਫਿਰ ਇਹਨਾਂ ਨੇ ਕਈ ਤਰ੍ਹਾਂ ਦੀਆਂ ਵਿਉਂਤਬੰਦੀਆਂ ਬਣਾ ਕੇ ਕਈ ਕਾਰਨ ਬਣ ਗਏ, ਵਿੱਚੇ ਚੰਦੂ ਕਾਰਨ ਬਣ ਗਿਆ, ਵਿੱਚੇ ਸਰਬਰੀਏ ਬਣ ਗਏ, ਵਿੱਚੇ ਜੋਤਸ਼ੀ ਪੰਡਤ ਮਲਾਣੇ, ਇਹ ਰਲ ਕੇ ਵਿੱਚ ਇਹਨਾਂ ਨੇ ਫਿਰ ਜਹਾਂਗੀਰ ਨੂੰ ਭੜਕਾਇਆ ਤੇ ਫਿਰ ਇਹਨਾਂ ਦੀ ਸ਼ਹੀਦੀ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੋਈ। ਸੋ ਸੱਚ ਨਾਲ ਜੁੜੇ ਰਹੇ ਤੇ ਆਪਾਂ ਨੂੰ ਇਹ ਸੁਨੇਹਾ ਵੀ ਸੱਚ ਤੋਂ ਪਰੇ ਨਹੀਂ ਹੋਣਾ ਚਾਹੀਦਾ ਭਾਈ, ਸਿਰ ਜਾਏ ਤਾਂ ਜਾਏ ਪਰ ਸਿੱਖੀ ਸਿਦਕ ਨਾ ਜਾਏ। ਤੇਰਾ ਧਰਮੀ ਹੋਣਾ ਇਹੀ ਹੈ ਵੀ ਸੱਚ ਨਾਲ ਤੂੰ ਜੁੜਿਆ ਰਹੇ ਤੇ ਤੇਰੇ ਸਰੀਰ 'ਤੇ ਕਸ਼ਟ ਆਉਂਦਾ ਤਾਂ ਕੋਈ ਗੱਲ ਨਹੀਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਕਸ਼ਟ ਦਿੰਦੇ ਹੀ ਰਹੇ ਆ, ਇਹ ਲੱਗੇ ਰਹੇ ਆ। ਗੁਰੂ ਨਾਨਕ ਸਾਹਿਬ ਵੇਲੇ ਵੀ ਦੇਖੋ ਵਿਰੋਧ ਤਾਂ ਕਰਦੇ ਸੀ, ਗੁਰੂ ਅੰਗਦ ਸਾਹਿਬ ਵੇਲੇ ਵੀ, ਤੀਜੇ ਚੌਥੇ ਪੰਜਵੇਂ, ਪੰਜਵਿਆਂ ਨੂੰ ਤਾਂ ਆ ਕੇ ਫਿਰ ਤੱਤੀ ਤਵੀ 'ਤੇ ਬਿਠਾ ਤਾ, ਦੇਗ ਵਿੱਚ ਬਾਲਤਾ, ਤੇ ਫਿਰ ਦਸਵਿਆਂ ਵਾਰੀ ਦਾ ਸਿਰਾ ਕਰਾ ਤਾ ਨਾ ਇਹਨਾਂ ਨੇ, ਕਿਸੇ ਨੂੰ ਨਹੀਂ ਬਖਸ਼ਿਆ, ਨਾ ਬਜ਼ੁਰਗ ਨੂੰ ਨਾ ਬੱਚੇ ਨੂੰ। ਕਹਿਣ ਦਾ ਭਾਵ ਆ ਵੀ ਸੱਚ ਨਾਲ ਜੁੜੇ ਰਹਿਣ ਨਾਲ ਭਾਈ ਸਰੀਰਕ ਤਕਲੀਫਾਂ ਤਾਂ ਆਉਂਦੀਆਂ ਨੇ, ਪਰ ਮਨ ਚੜ੍ਹਦੀ ਕਲਾ ਵਿੱਚ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ। ਸਮਰਪਿਤ ਆ, ਪ੍ਰਣਾਮ ਕੋਟਾਨ ਕੋਟ ਪ੍ਰਣਾਮ ਆ ਸ਼ਹੀਦਾਂ ਨੂੰ, ਜੋ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਤੋਂ ਲਾ ਕੇ ਜੂਨ ਉੱਨੀ ਸੌ ਚੁਰਾਸੀ ਤੱਕ ਦੇ ਸ਼ਹੀਦਾਂ ਨੂੰ ਕੋਟਾਨ ਕੋਟ ਨਮਸਕਾਰ ਹੈ, ਕੋਟਾਨ ਕੋਟ ਪ੍ਰਣਾਮ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਸ਼ਬਦ ਵਿਚਾਰ ਦੀ ਦਾਤ ਗੁਰੂ ਮਹਾਰਾਜ ਨੇ ਬਖਸ਼ੀ ਆਪਾਂ ਨੂੰ। ਆਪਾਂ ਪਾਵਨ ਪਵਿੱਤਰ ਅੰਗ ਚਾਰ ਸੌ ਅਠਾਰਾਂ ਤੇ ਸ਼ਬਦ ਪੜ੍ਹਿਆ ਤੇ ਕੱਲ੍ਹ ਨੂੰ ਆਪਾਂ ਚਾਰ ਸੌ ਉੱਨੀ ਤੇ ਸੁਭਾਏਮਾਨ ਸ਼ਬਦ ਪੜ੍ਹਾਂਗੇ, ਜਿਹੜਾ ਕਿ ਦੱਸਣਗੇ ਸਤਿਗੁਰੂ ਆਸਾ ਮਹੱਲਾ ਪਹਿਲਾ। ਮਨਸਾ ਮਨੇ ਸਮਾਇ ਲੈ ਭੌਜਲ ਸੱਚ ਤਰਨਾ। ਵੀ ਮੈਕ ਫੁਰਨਿਆ ਮੈਕ ਫੁਰਨਾ ਮਨ ਵਿੱਚ ਹੀ ਲੀਨ ਕਰ ਦੇ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਵਿੱਚ ਜੁੜਿਆ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ। ਜਿਹੜੇ ਮਨ ਦੇ ਫੁਰਨੇ ਆ ਭਾਈ, ਉਹਨਾਂ ਨੂੰ ਬੰਦ ਕਰ ਦੇ, ਗੁਰੂ ਦੇ ਗਿਆਨ ਦੀ ਨੱਥ ਪਾ ਕੇ ਵਿਕਾਰਾਂ ਨੂੰ ਰੋਕ, ਫੁਰਨਿਆਂ ਨੂੰ ਰੋਕ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਅਰਦਾਸ ਬੇਨਤੀ ਹੈ ਜੀ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮੈਂ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।